ਬਹੁਤ ਬਹੁਤ ਸ਼ੁਕਰੀਆ ਸਨੀ ਜੀ, ਬਹੁਤ ਬਹੁਤ ਸ਼ੁਕਰੀਆ।
ਸੰਜੀਵ ਜੀ, ਇਸ ਟਾਈਮ ਜਿਹੜੀ ਲੇਟੈਸਟ ਖਬਰ ਆ ਰਹੀ ਆ ਕਿ bjp ਤੇ akali dal ਦਾ ਜਿਹੜਾ ਗੱਠਜੋੜ ਦੀਆਂ ਚਰਚਾਵਾਂ ਜਿਹੜੀਆਂ ਹੋਰ ਤੇਜ਼ ਹੋ ਰਹੀਆਂ ਵਾ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਇਹ ਕਿਆਸ ਰਾਈਆਂ ਬਹੁਤ ਦੇਰ ਤੋਂ ਚੱਲੀਆਂ ਆ ਰਹੀਆਂ ਸੀਗੀਆਂ ਕਿ ਭਾਰਤੀ ਜਨਤਾ ਪਾਰਟੀ ਔਰ akali dal ਦੇ ਵਿੱਚ ਸਮਝੌਤਾ ਹੋਣ ਜਾ ਰਿਹਾ ਹੈ। ਪ੍ਰਿਸ਼ਠ ਭੂਮੀ ਕਾਫੀ ਦੇਰ ਤੋਂ ਤਿਆਰ ਸੀ। ਇਹ ਇਹ ਦੋਨਾਂ ਪਾਰਟੀਆਂ ਨੇ ਅਲੱਗ-ਅਲੱਗ ਆਪਣੀ ਜ਼ਮੀਨ ਤਲਾਸ਼ਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਸ ਦੇ ਵਿੱਚ ਨਾਕਾਮਯਾਬੀ ਜਿਹੜੀ ਹੈ akali dal ਨੂੰ ਵੀ ਬਹੁਤ ਜ਼ਿਆਦਾ ਝੱਲਣੀ ਪਈ ਔਰ ਭਾਰਤੀ ਜਨਤਾ ਪਾਰਟੀ ਨੂੰ ਵੀ ਬਹੁਤ ਜ਼ਿਆਦਾ ਝੱਲਣੀ ਪਈ।
ਜੀ।
ਸੋ ਉਸ ਤੋਂ ਬਾਅਦ ਹੀ ਇਹ ਸ਼ੁਰੂਆਤ ਜਿਹੜੀ ਹੋ ਚੁੱਕੀ ਸੀ ਕਿ ਕਿਸੇ ਤਰੀਕੇ ਨਾਲ ਦੁਬਾਰਾ ਅਲਾਇੰਸ ਜਿਹੜਾ ਕੀਤਾ ਜਾਏ, ਕਿਉਂਕਿ ਕਿਸਾਨ ਅੰਦੋਲਨ ਦੇ ਦੌਰਾਨ ਇਹ ਅਲਾਇੰਸ ਟੁੱਟਿਆ ਸੀਗਾ ਔਰ ਉਸ ਤੋਂ ਬਾਅਦ ਫਿਰ ਸਮਾਂ ਬੀਤਦਾ ਗਿਆ, ਦੋਨਾਂ ਨੇ ਆਪਣੀ ਆਪਣੀ ਜ਼ਮੀਨ ਤਲਾਸ਼ੀ, ਇੱਕ ਦੂਸਰੇ ਦੇ ਖਿਲਾਫ ਕਾਫੀ ਕੁਝ ਬਿਆਨਬਾਜ਼ੀਆਂ ਵੀ ਕੀਤੀਆਂ, ਕਿਸ ਤਰੀਕੇ ਦੇ ਨਾਲ ਆਪਣਾ ਆਪਣਾ ਜਿਹੜਾ ਜ਼ਮੀਨ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਲੇਕਿਨ ਆਪ ਪਾਰਟੀ ਜਿਹੜੀ ਉਸ ਨੂੰ ਵੱਡੀ ਸਫਲਤਾ ਮਿਲੀ ਪੰਜਾਬ ਦੇ ਵਿੱਚ। ਇਹ ਦੋਨੇ ਪਾਰਟੀਆਂ ਜਿਹੜੀਆਂ ਪਿਛਲੇ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਆਪਣਾ ਕਰਵਾਇਆ। akali dal ਤਾਂ ਆਲਮੋਸਟ ਖਤਮ ਹੀ ਹੋ ਗਿਆ, ਜਿਹਦੇ ਕੋਲ ਦੋ ਸੀਟਾਂ ਬਚੀਆਂ ਸੀਗੀਆਂ ਔਰ ਇੱਕ ਬੀਐਸਪੀ ਦਾ ਇਹਨਾਂ ਦਾ ਅਲਾਇੰਸ ਸੀਗਾ। ਇਸੇ ਤਰੀਕੇ ਨਾਲ bjp ਦੇ ਕੋਲ ਵੀ ਦੋ ਸੀਟਾਂ ਸੀਗੀਆਂ। ਸੋ ਇਹ ਕਾਫੀ ਜ਼ਿਆਦਾ ਦੋਨਾਂ ਪਾਰਟੀਆਂ ਨੇ ਨੁਕਸਾਨ ਉਠਾਇਆ ਔਰ ਉਸ ਤੋਂ ਬਾਅਦ ਆਸ ਇਹੀ ਸੀਗੀ ਕਿ ਦੁਬਾਰਾ ਅਲਾਇੰਸ ਜਿਹੜਾ ਕੀਤਾ ਜਾਏ। ਉਸ ਅਲਾਇੰਸ ਦੇ ਵਿੱਚ ਵੀ ਅਸੀਂ ਦੇਖਿਆ ਕਿ ਜਿਹੜਾ ਸੈਕੰਡ ਪਾਰਟ ਸੀ ਕਿਸਾਨ ਅੰਦੋਲਨ ਦਾ, ਇਹਨੇ ਇੱਕ ਬਹੁਤ ਵੱਡਾ ਰੋੜਾ ਜਿਹੜਾ ਅਟਕਾਇਆ ਔਰ ਲੱਗ ਰਿਹਾ ਸੀਗਾ ਕਿ ਸ਼ਾਇਦ ਸਮਝੌਤਾ ਹੁੰਦੇ ਹੁੰਦੇ ਇਹ ਸ਼ਾਇਦ ਫਿਰ ਟੁੱਟ ਜਾਏਗਾ। ਲੇਕਿਨ ਜੋ ਸੂਤਰਾਂ ਤੋਂ ਛਣਕੇ ਖਬਰ ਆ ਰਹੀ ਹੈ ਕਿ ਸਮਝੌਤਾ ਲਗਭਗ ਫਾਈਨਲ ਹੋ ਗਿਆ। ਪੰਜ ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਚੋਣਾਂ ਲੜੇਗੀ ਔਰ ਅੱਠ ਸੀਟਾਂ ਦੇ ਉੱਤੇ akali dal ਚੋਣਾਂ ਲੜੇਗੀ।
ਸੰਜੀਵ ਜੀ, ਕਿਵੇਂ ਦੇਖਦੇ ਹੋ bjp ਜਿਹੜੀ ਆ ਉਹ ਕਹਿ ਰਹੀ ਆ ਕਿ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ ਤੇ ਪਟਿਆਲਾ ਤੇ ਲੁਧਿਆਣਾ ਦੀ ਜਿਹੜੀ ਸੀਟ ਲੜਨ ਦਾ ਜਿਹੜਾ ਕਹਿ ਰਹੀ ਆ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਕੋਲ ਬਹੁਤ ਅਰਬਨ ਬੇਸ ਅਗਰ ਵੋਟ ਬੈਂਕ ਗੱਲ ਕਰੀਏ ਤਾਂ ਬੜਾ ਸੋਲਿਡ ਵੋਟ ਬੈਂਕ ਹੈ। ਇਹਨਾਂ ਵਿੱਚ ਵਿਧਾਨ ਸਭਾ ਦੀਆਂ ਕਾਫੀ ਕਨਸਟੀਚੁਐਂਸੀਜ਼ ਜਿਹੜੀਆਂ ਇਹਨਾਂ ਦੇ ਕੋਲ ਰਹੀਆਂ ਔਰ ਹੁਸ਼ਿਆਰਪੁਰ ਇਹਨਾਂ ਦੇ ਕੋਲ ਲਗਾਤਾਰ ਰਿਟੇਨ ਕਰਦਾ ਰਿਹਾ। ਗੁਰਦਾਸਪੁਰ ਬਹੁਤ ਦੇਰ ਤੋਂ ਭਾਰਤੀ ਜਨਤਾ ਪਾਰਟੀ ਦੇ ਕੋਲ ਹੈ, ਲੇਕਿਨ ਇਸ ਵਾਰ ਚੂੰਕਿ ਸਨੀ ਦਿਓਲ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਸੀਗੇ, ਉਹ ਫੀਲਡ ਦੇ ਵਿੱਚ ਬਹੁਤ ਘੱਟ ਨਜ਼ਰ ਆਏ ਔਰ ਇਸ ਕਰਕੇ ਉੱਥੋਂ ਉਹਨਾਂ ਨੇ ਇਲੈਕਸ਼ਨ ਨਾ ਲੜਨ ਦਾ ਵੀ ਆਪਣਾ ਆ ਗਿਆ ਔਰ ਇਹ ਥੋੜਾ ਜਿਹਾ ਸੈਲੀਬ੍ਰਿਟੀ ਜਿਹੜਾ ਹੈਗਾ ਕਲਚਰ ਜਿਹੜਾ ਉਸ ਨੂੰ ਵੀ ਲੱਗਦਾ ਕਿਤੇ ਡੈਂਟ ਲੱਗੇਗਾ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੁਣ ਜ਼ਮੀਨੀ ਕੈਂਡੀਡੇਟ ਜਿਹੜੇ ਆ ਉਹਨਾਂ ਨੂੰ ਉਤਾਰੇਗੀ ਔਰ ਪੰਜ ਸੀਟਾਂ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀਆਂ ਅਰਬਨ ਏਰੀਆਜ਼ ਵਾਲੀਆਂ, ਖਾਸ ਕਰਕੇ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਹੁਸ਼ਿਆਰਪੁਰ ਔਰ ਗੁਰਦਾਸਪੁਰ, ਇਹ ਪੰਜ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਝੋਲੀ ਵਿੱਚ ਜਾਣ ਦੀ ਸੰਭਾਵਨਾ ਔਰ ਅੱਠ ਸੀਟਾਂ ਜਿਹੜੀਆਂ ਸਾਡਾ ਰੂਰਲ ਟੱਚ ਜਿਹਦੇ ਵਿੱਚ ਜ਼ਿਆਦਾ, ਅਨੰਦਪੁਰ ਸਾਹਿਬ, ਬਠਿੰਡਾ, ਸੰਗਰੂਰ, ਜਲੰਧਰ ਇਹ ਐਸਸੀ ਸੀਟ ਹੈਗੀ ਆ, ਫਤਿਹਗੜ੍ਹ ਸਾਹਿਬ ਇਹ ਵੀ ਐਸਸੀ ਸੀਟ ਹੈ, ਫਰੀਦਕੋਟ ਐਸਸੀ ਸੀਟ ਹੈ, ਫਿਰੋਜ਼ਪੁਰ ਔਰ ਖਡੂਰ ਸਾਹਿਬ, ਇਹਨਾਂ ਸੀਟਾਂ ਦੇ ਉੱਤੇ akali dal ਜਿਹੜਾ ਹੈ ਉਹ ਆਪਣੇ ਜਿਹੜੇ ਕੈਂਡੀਡੇਟ ਉਤਾਰੇਗਾ। ਸੋ ਇਸ ਤਰੀਕੇ ਦੇ ਨਾਲ ਅਗਰ ਅਸੀਂ ਦੇਖੀਏ ਤਾਂ ਭਾਰਤੀ ਜਨਤਾ ਪਾਰਟੀ ਦਾ ਕੱਦ ਪਿਛਲੇ ਵਾਰ ਦੇ ਨਾਲੋਂ ਮਜ਼ਬੂਤ ਹੋਇਆ। ਪਹਿਲਾਂ ਭਾਰਤੀ ਜਨਤਾ ਪਾਰਟੀ ਤੇਈ ਸੀਟਾਂ ਦੇ ਉੱਤੇ ਵਿਧਾਨ ਸਭਾ 'ਚ ਇਲੈਕਸ਼ਨ ਲੜਦੀ ਸੀ। ਅਗਰ ਇਸ ਫਾਰਮੂਲੇ ਨੂੰ ਦੇਖੀਏ ਤੇ ਇਹ ਲਗਭਗ ਜਿਹੜਾ ਨਵੀਂ ਵਿਧਾਨ ਸਭਾ ਦਾ ਸਿਨੈਰੀਓ ਹੋਏਗਾ, ਉਹਦੇ ਵਿੱਚ ਪੰਤਾਲੀ ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦਾ ਦਾਅਵਾ ਬਣਦਾ ਔਰ ਬਹੱਤਰ ਸੀਟਾਂ ਦੇ ਉੱਤੇ akali dal ਦਾ ਦਾਅਵਾ ਬਣਦਾ।
ਸੰਜੀਵ ਜੀ, ਆਪਾਂ ਗੁਰਦਾਸਪੁਰ ਦੀ ਗੱਲ ਕਰਦੇ ਹਾਂ।
ਸੋ ਇਸ
ਪਿਛਲੀ ਵਾਰ ਵੀ ਜਿਹੜੀ bjp ਸਰਕਾਰ ਨੇ ਬੰਬੇ ਤੋਂ ਲਿਆ ਕੇ ਸਨੀ ਦਿਓਲ ਨੂੰ ਜਿਹੜੀ ਸੀਟ ਜਿਹੜੀ ਲੜਵਾਈ ਸੀਗੀ, ਤੇ ਹਰੇਕ ਵਾਰ bjp ਐਸਾ ਹੀ ਕੋਈ ਸ਼ਤਰੰਜ ਖੇਡਦੀ ਆ ਕਿ ਐਟ ਏ ਟਾਈਮ ਦੇ ਲਿਆ ਕੇ ਇੱਕ ਸੀਟ
ਜੀ
ਕਿ ਇਸ ਵਾਰ ਕੋਈ ਐਸਾ ਕੋਈ ਐਕਟਰ ਜਾਂ ਕੋਈ ਸੈਲੀਬ੍ਰਿਟੀ ਨਹੀਂ ਲਿਆਊਗੀ, ਉਹ ਕੋਈ ਚਿਹਰਾ ਜਿਹੜਾ ਉਹ ਲੋਕੀ ਵੀ ਉੱਥੇ ਕਹਿ ਰਹੇ ਕਿ ਚਿਹਰਾ ਜਿਹੜਾ ਉੱਥੇ ਦਾ ਹੀ ਹੋਣਾ ਚਾਹੀਦਾ ਗੁਰਦਾਸਪੁਰ ਦਾ।
ਦੇਖੋ, ਜਦੋਂ
ਵਿਨੋਦ ਖੰਨਾ ਦੀ ਜਿਹੜੀ ਵਾਈਫ ਉਹਨਾਂ ਦੀ ਵੀ ਗੱਲ ਚੱਲਦੀ ਪਈ।
ਵਿਨੋਦ ਖੰਨਾ ਇੱਕ ਐਕਸੈਪਸ਼ਨ ਸੀਗੇ ਰਾਜਨੀਤੀ ਵਿੱਚ। ਵਿਨੋਦ ਖੰਨਾ ਨੇ ਜ਼ਮੀਨੀ ਪੱਧਰ ਦੇ ਉੱਤੇ ਕੰਮ ਕੀਤਾ। ਵਿਨੋਦ ਖੰਨਾ ਇੱਕ ਐਸੇ ਐਕਟਰ ਸੀ ਜਿਨ੍ਹਾਂ ਨੇ ਆਪਣੇ ਕੋਲੋਂ ਵੀ ਐਕਸਪੈਂਸ ਕਰਕੇ, ਅਗਰ ਅਸੀਂ ਕਹਿ ਲਈਏ, ਗੁਰਦਾਸਪੁਰ ਦੀ ਕਾਇਆ ਕਲਪ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਰਿਪੀਟ ਵੀ ਕੀਤਾ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਲੇਕਿਨ ਬਦਕਿਸਮਤੀ ਨਾਲ ਅਨਟਾਈਮਿੰਗਲੀ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਉਹ ਸੀਟ ਜਿਹੜੀ ਹੈ ਉਹਦਾ ਖਮਿਆਜ਼ਾ ਜਿਹੜਾ ਉਹ ਕਿਤੇ ਨਾ ਕਿਤੇ ਲੋਕਾਂ ਨੇ ਉਠਾਇਆ, ਕਿਉਂਕਿ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਫਿਰ ਉਹਨਾਂ ਦੀ ਪਤਨੀ ਦਾ ਦਾਅਵਾ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਸਨੀ ਦਿਓਲ ਨੂੰ ਪੰਜਾਬ ਦਾ ਪੁੱਤਰ ਹੋਣ ਦੇ ਨਾਤੇ ਉਹਨਾਂ ਨੂੰ ਮੌਕਾ ਦਿੱਤਾ ਔਰ ਲੋਕਾਂ ਨੇ ਵੀ ਬਹੁਤ ਪਿਆਰ ਦਿੱਤਾ।
ਜੀ
ਲੇਕਿਨ ਸਨੀ ਦਿਓਲ ਇੱਕ ਐਸਾ ਕਹਿ ਸਕਦੇ ਹਾਂ ਕਿ ਐਕਸੈਪਸ਼ਨ ਭਾਰਤੀ ਜਨਤਾ ਪਾਰਟੀ 'ਚ ਰਹੀ, ਜਿਹੜੇ ਕਿ ਨਾ ਤਾਂ ਲੋਕ ਸਭਾ ਦੇ ਮੀਟਿੰਗਾਂ 'ਚ ਹਾਜ਼ਰ ਹੁੰਦੇ ਸੀ ਔਰ ਆਪਣੀ ਕਨਸਟੀਚੁਐਂਸੀ ਤੋਂ ਪਹੁੰਚੇ ਹੀ ਨਹੀਂ।
ਜੀ
ਉਹਨਾਂ ਨੇ ਆਪਣਾ ਰਿਪਰੈਜ਼ੈਂਟੇਟਿਵ ਉੱਥੇ ਅਪੁਆਇੰਟ ਕਰ ਲਿਆ। ਆਫੀਸ਼ੀਅਲੀ ਅਗਰ ਅਸੀਂ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੇ ਵਿੱਚੋਂ ਇਹ ਸਨੀ ਦਿਓਲ ਜੀ ਇੱਕ ਐਸੇ ਕੈਂਡੀਡੇਟ ਹੋਏ ਜਿਨ੍ਹਾਂ ਨੇ ਆਪਣੀ ਜਗ੍ਹਾ ਇੱਕ ਬੰਦਾ ਅਪੁਆਇੰਟ ਕਰ ਲਿਆ ਕਿ ਇਹ ਮੇਰੀ ਜਗ੍ਹਾ ਕੰਮ ਕਰੇਗਾ। ਸੋ ਬਹੁਤ ਜ਼ਿਆਦਾ ਲੋਕਾਂ ਵਿੱਚ ਨਿਰਾਸ਼ਾ, ਕਿਉਂਕਿ ਉਹ ਪਹੁੰਚੇ ਨਹੀਂ ਆਪਣੀ ਕਨਸਟੀਚੁਐਂਸੀ 'ਚ, ਆਪਣੇ ਜਾ ਕੇ ਲੋਕਾਂ ਨੂੰ, ਵਰਕਰਸ ਨੂੰ ਮਿਲੇ ਹੀ ਨਹੀਂ। ਉਸ ਸੀਟ ਜਿਹੜੀ ਪੱਕੀ ਸੀਟ ਭਾਰਤੀ ਜਨਤਾ ਪਾਰਟੀ ਦੀ ਮੰਨੀ ਜਾ ਰਹੀ ਸੀ, ਉਹਦੇ ਉੱਤੇ ਬਹੁਤ ਜ਼ਿਆਦਾ ਡੈਂਟ ਜਿਹੜਾ ਹੈ ਉਹ Sunny Deol as a candidate ਜਿਹੜਾ ਲਗਾਇਆ। ਸੋ ਐਸ ਪਰ ਭਾਰਤੀ ਜਨਤਾ ਪਾਰਟੀ ਉਹਨਾਂ ਦੀ ਜਗ੍ਹਾ ਰਿਪਲੇਸਮੈਂਟ ਤਾਂ ਕਰੇਗੀ, ਲੇਕਿਨ ਕਿਹੜਾ ਕੈਂਡੀਡੇਟ ਹੋਏਗਾ ਇਹ ਦੂਰ ਦੀ ਕੌੜੀ ਹੋਏਗੀ, ਕਿਉਂਕਿ ਬਹੁਤ ਸਾਰੇ ਦਾਅਵੇਦਾਰ।
ਸੰਜੀਵ ਜੀ, ਮੈਂ ਗੱਲ ਕਰਨਾ ਚਾਹੁੰਦਾ ਵਾਂ ਕਿ ਇੱਕ ਵਿਨੋਦ ਖੰਨਾ ਵੀ ਬੜੇ ਵੱਡੇ ਐਕਟਰ ਸੀਗੇ, ਬੜਾ ਨਾਮ ਸੀਗਾ, ਸਨੀ ਦਿਓਲ ਵੀ ਐਕਟਰ ਨੇ, ਪਰ ਸਨੀ ਦਿਓਲ ਨੇ ਤਾਂ ਕੋਈ ਕੰਮ ਨਹੀਂ ਕੀਤਾ, ਪਰ ਵਿਨੋਦ ਖੰਨਾ ਜੀ ਨੇ ਬੜੇ ਗੁਰਦਾਸਪੁਰ ਦੇ ਕੰਮ ਜਿਹੜੇ ਐਸੇ ਸੀਗੇ ਜਿਹੜੇ ਨਹੀਂ ਹੋ ਸਕਦੇ ਸੀ, ਉਹਨਾਂ ਨੇ ਉਹ ਵੀ ਕਰਵਾਏ। ਪਰ ਕਿਵੇਂ ਦੇਖਦੇ ਹੋ ਸਨੀ ਦਿਓਲ ਤੇ ਵਿਨੋਦ ਖੰਨਾ?
ਦੇਖੋ, ਵਿਨੋਦ ਖੰਨਾ ਜਿਹੜੇ ਆ, ਉਹਨਾਂ ਨੇ, ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਉਹ ਰਾਜਨੀਤੀ ਵਿੱਚ ਉਹਨਾਂ ਨੇ ਇੱਕ ਕਿਸਮ ਨਾਲ ਸੇਵਾ ਭਾਵਨਾ ਦੇ ਨਾਲ ਪਹੁੰਚੇ।
ਜੀ।
ਉਹ ਲਗਾਤਾਰ ਇੰਟੈਕ ਮਤਲਬ ਕਹਿ ਸਕਦੇ ਕਿ ਕਨੈਕਟਡ ਰਹੇ ਲੋਕਾਂ ਦੇ ਨਾਲ, ਲੋਕਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਵੀ ਪਹੁੰਚਦੇ ਸੀ। ਸਭ ਤੋਂ ਵੱਡਾ ਉੱਥੇ ਜਿਹੜਾ ਬੰਨ ਦਾ ਇੱਕ ਬਹੁਤ ਵੱਡਾ ਇਸ਼ੂ ਸੀਗਾ, ਕਿਉਂਕਿ ਮੁਕੇਰੀਆਂ ਦੇ ਲੋਕੀ ਗੁਰਦਾਸਪੁਰ ਆਉਣ ਵਾਸਤੇ ਉਹਨਾਂ ਨੂੰ ਬੜੀਆਂ ਤਕਲੀਫਾਂ ਉਠਾਉਣੀਆਂ ਪੈਂਦੀਆਂ ਸੀ। ਹਰਗੋਬਿੰਦਪੁਰ ਦਾ ਜਿਹੜਾ ਬੰਨ ਸੀਗਾ।
ਉਸ ਵੇਲੇ ਕਿ ਗਵਰਨਮੈਂਟ ਦੇ ਕੋਲੋਂ ਚਾਹੇ ਫੰਡ ਨਹੀਂ ਪਿਆ, ਉਹਨਾਂ ਨੇ ਕੰਮ ਸ਼ੁਰੂ ਕਰਵਾ ਦਿੱਤਾ ਸੀ। ਸੋ ਇਸ ਲੈਵਲ ਦਾ ਜਜ਼ਬਾ ਜਿਹੜਾ ਵਿਨੋਦ ਖੰਨਾ ਵਿੱਚ ਸੀਗਾ, ਕਿਉਂਕਿ ਉਹਨਾਂ ਨੇ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਸਮਝਿਆ ਔਰ ਉਸ ਨੂੰ ਰਾਜਨੀਤਿਕ ਸੇਵਾ ਭਾਵਨਾ ਦੇ ਨਾਲ ਲਿਆ ਔਰ ਲੋਕਾਂ ਨੇ ਵੀ ਬਹੁਤ ਪਿਆਰ ਦਿੱਤਾ।
ਜੀ।
ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਰਿਪਲੇਸਮੈਂਟ ਦੇ ਤੌਰ ਤੇ ਸਨੀ ਦਿਓਲ ਨੂੰ ਉਤਾਰਿਆ। ਲੋਕਾਂ ਨੇ ਉਸੇ ਤਰੀਕੇ ਨਾਲ ਪਿਆਰ ਤਾਂ ਦਿੱਤਾ, ਲੇਕਿਨ ਉਹਨਾਂ ਨੇ ਉਸ ਪਿਆਰ ਦੀ ਜਿਹੜੀ ਕਦਰ ਹੈ ਅਸੀਂ ਕਹਿ ਸਕਦੇ ਉਹ ਨਹੀਂ ਜਾਣੀ। ਆਪਣੀ ਕਨਸਟੀਚੁਐਂਸੀ ਦੇ ਨਾਲ ਬਿਲਕੁਲ ਦਰਕਿਨਾਰ ਕਰ ਦਿੱਤਾ, ਲੋਕ ਸਭਾ ਦੀਆਂ ਪ੍ਰੋਸੀਡਿੰਗਸ 'ਚ ਜਾਣਾ ਬੰਦ ਕਰਤਾ ਔਰ ਇੱਕ ਕਿਸਮ ਦੇ ਨਾਲ ਵੈਕਿਊਮ ਕ੍ਰੀਏਟ ਕਰਤਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਲਾਪਤਾ ਉਮੀਦਵਾਰ ਜਿਹੜਾ ਉਹ ਗੁਰਦਾਸਪੁਰ ਦੇ ਲੋਕਾਂ ਲਈ ਹੋ ਗਿਆ।
ਜੀ।
ਉਹਨਾਂ ਦੀ ਆਵਾਜ਼ ਜਿਹੜੀ ਹੈ ਵਿਧਾਨ ਸਭਾ, ਲੋਕ ਸਭਾ ਦੇ ਵਿੱਚ ਨਹੀਂ ਪਹੁੰਚੀ। ਉਹਨਾਂ ਪਰਸਨੈਲਿਟੀਜ਼ ਬਹੁਤ ਜ਼ਿਆਦਾ ਕੰਟਰਾਸਟ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ।
ਸੰਜੀਵ ਜੀ, ਆਪਾਂ ਜਲੰਧਰ ਦੀ ਗੱਲ ਕਰਦੇ ਹਾਂ। ਜਲੰਧਰ ਇੱਕ ਬਹੁਤ ਵੱਡੀ ਜਿਹੜੀ ਸੀਟ ਆ, ਐਸਸੀ ਜਿਹਨੂੰ ਕਹਿੰਦੇ ਐਸਸੀ ਸੀਟ ਆ। ਪਿਛਲੀ ਵਾਰੀ ਵੀ ਹੁਣ ਤੁਹਾਨੂੰ ਪਤਾ ਇੱਕ ਜਿਹੜਾ ਚੌਧਰੀ ਸਾਹਿਬ ਡੈਥ ਹੋਈ ਸੀ, ਉਸ ਤੋਂ ਬਾਅਦ ਜਿਹੜੇ ਇਲੈਕਸ਼ਨ ਹੋਏ ਸੀਗੇ, ਕਾਫੀ ਜਿਹੜੀ ਅੱਛੀ ਪਰਫਾਰਮੈਂਸ ਜਿਹੜੀ ਆ bjp ਨੇ ਜਿਹੜੀ ਜਲੰਧਰ ਦੇ ਵਿੱਚ ਦਿੱਤੀ ਸੀ। ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਵਾਰ ਵੀ ਉੱਦਾਂ ਦਾ ਹੀ ਦੇਖਣ ਨੂੰ ਮਿਲੇਗਾ? bjp ਪੂਰੀ ਤਿਆਰੀ 'ਚ ਇਸ ਟਾਈਮ?
ਜਲੰਧਰ ਦੀ ਸੀਟ ਬਹੁਤ ਜ਼ਿਆਦਾ ਇੱਕ ਕਿਸਮ ਨਾਲ ਹੌਟ ਸੀਟ ਬਣਨ ਜਾ ਰਹੀ ਹੈ, ਕਿਉਂਕਿ ਜਲੰਧਰ ਦੀ ਸੀਟ ਇੱਕ ਐਸੀ ਸੀਗੀ ਜਿਹਦੇ ਵਿੱਚ ਬਾਈ ਇਲੈਕਸ਼ਨ ਹੋਇਆ, ਸੱਤਾਧਾਰੀ ਪਾਰਟੀ ਜਿਹੜੀ ਉਸ ਦਾ ਪੂਰਾ ਜ਼ੋਰ ਲੱਗਿਆ ਹੁੰਦਾ ਉਸ ਸੀਟ ਨੂੰ ਜਿੱਤਣ ਵਾਸਤੇ ਇਹਨਾਂ ਨੇ, ਕਿਉਂਕਿ ਇਹਨਾਂ ਨੇ ਇਸ ਤੋਂ ਪਹਿਲਾਂ ਸੰਗਰੂਰ ਦੀ ਸੀਟ ਹਾਰ ਚੁੱਕੇ ਸੀ, ਦੂਸਰਾ ਇਲੈਕਸ਼ਨ ਸੀਗਾ, ਆਪ ਪਾਰਟੀ ਨੇ ਪੂਰਾ ਜ਼ੋਰ ਲਗਾਇਆ ਔਰ ਉਸ ਸੀਟ ਨੂੰ ਇਹਨਾਂ ਨੇ ਬੜੇ ਨੈਰੋ ਮਾਰਜਨ ਦੇ ਨਾਲ ਜਿੱਤਿਆ, ਕਿਉਂਕਿ ਬਾਕੀ ਪਾਰਟੀਆਂ ਨੇ ਵੀ ਬਹੁਤ ਅੱਛੀ ਪਰਫਾਰਮੈਂਸ ਦਿੱਤੀ।
ਜੀ। ਜੀ।
ਜਲੰਧਰ ਦੇ ਵਿੱਚ bjp ਦਾ ਬਹੁਤ ਵੱਡਾ ਬੇਸ ਹੈਗਾ। ਇਸ ਵਾਰ ਜਿਹੜਾ ਇਲੈਕਸ਼ਨ ਹੋਣਾ, ਇਹ ਇੱਕ ਕਿਸਮ ਦੇ ਨਾਲ ਸਰਕਾਰ ਦੀ ਪਰਫਾਰਮੈਂਸ ਦੇ ਉੱਤੇ ਇਲੈਕਸ਼ਨ ਹੋਏਗਾ, ਕਿਉਂਕਿ ਜਲੰਧਰ ਦੇ ਵਿੱਚ ਆਲਰੇਡੀ ਇਹਨਾਂ ਦਾ ਲੋਕ ਸਭਾ ਦਾ ਐਮਪੀ ਜਿਹੜਾ ਰਿੰਕੂ ਜੀ ਹੈਗੇ। ਸੋ ਅਗਰ ਰਿੰਕੂ ਜੀ ਰਿਪੀਟ ਕਰਦੇ ਆ ਤਾਂ ਉਹ ਸਰਕਾਰ ਦੇ ਕੰਮਾਂ ਦੇ ਉੱਤੇ ਫਤਵਾ ਹੋਏਗਾ।
ਜੀ।
ਸੋ ਬਹੁਤ ਵੱਡਾ ਚੈਲੰਜ ਆ ਆਪ ਪਾਰਟੀ ਵਾਸਤੇ ਕਿ ਉਸ ਸੀਟ ਨੂੰ ਰਿਪੀਟ ਕਰਨਾ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਔਰ akali dal ਦਾ ਜੇ ਅਲਾਇੰਸ ਹੋ ਗਿਆ, ਜਿਸ ਤਰੀਕੇ ਨਾਲ ਖਬਰਾਂ ਸੂਤਰਾਂ ਤੋਂ ਆ ਰਹੀਆਂ ਕਿ ਲਗਭਗ ਫਾਈਨਲ ਸਟੇਜ 'ਚ ਹੈ, ਸਾਰੀ ਗੱਲਬਾਤ ਹੋ ਗਈ, ਆਲਮੋਸਟ ਡਨ ਹੈ, ਤਾਂ ਇਹ ਸੀਟ ਬਹੁਤ ਆਸਾਨ ਨਹੀਂ ਹੋਏਗੀ ਆਪ ਪਾਰਟੀ ਵਾਸਤੇ ਔਰ ਆਪ ਪਾਰਟੀ ਨੂੰ ਬਹੁਤ ਵੱਡਾ ਚੈਲੰਜ ਜਿਹੜਾ ਮਿਲਣ ਵਾਲਾ।
ਜੀ।
ਜਲੰਧਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ bjp ਦਾ ਬਹੁਤ ਵੱਡਾ ਵੋਟ ਬੈਂਕ ਹੈ। ਇਸੇ ਤਰੀਕੇ ਦੇ ਨਾਲ ਕਾਂਗਰਸ ਵੀ ਦਲਿਤ ਭਾਈਚਾਰੇ ਦੇ ਉੱਤੇ ਬਹੁਤ ਵੱਡੀ ਪਕੜ ਰੱਖਦੀ ਹੈ। ਸੋ ਇਹ ਜਿਹੜਾ ਮੁਕਾਬਲਾ ਉਹ ਕਈ ਐਂਗਲਸ ਤੋਂ ਬਹੁਤ ਦਿਲਚਸਪ ਹੋਣ ਵਾਲਾ ਜਲੰਧਰ ਦਾ। ਅਰਬਨ ਏਰੀਆਜ਼ ਦੇ ਵਿੱਚ ਜਿਸ ਤਰ੍ਹਾਂ ਅਸੀਂ ਪਹਿਲੇ ਗੱਲ ਕੀਤੀ ਕਿ ਅੰਮ੍ਰਿਤਸਰ ਤੋਂ ਹੋ ਸਕਦਾ ਭਾਰਤੀ ਜਨਤਾ ਪਾਰਟੀ ਕਿਸੇ ਸਿੱਖ ਫੇਸ ਨੂੰ ਜਿਹੜਾ ਮੌਕਾ ਦੇਵੇ।
ਜੀ।
ਸੋ ਇਸੇ ਤਰੀਕੇ ਦੇ ਨਾਲ ਅਸੀਂ ਅਗਰ ਜਿਹੜੀ ਪਟਿਆਲੇ ਦੀ ਗੱਲ ਕਰਦੇ ਹਾਂ ਤਾਂ ਉੱਥੇ ਹੋ ਸਕਦਾ ਕਿ ਕੈਪਟਨ ਫੈਮਿਲੀ ਦੇ ਵਿੱਚੋਂ ਕਿਸੇ ਉਮੀਦਵਾਰ ਨੂੰ ਮਹਾਰਾਣੀ ਪ੍ਰਨੀਤ ਕੌਰ ਜਾਂ ਉਹਨਾਂ ਦੀ ਬੇਟੀ ਜਿਹੜੀ ਹੈ ਉਸ ਟਿਕਟ ਮਿਲ ਸਕਦੀ। ਸੋ ਇਹ ਸੀਟਾਂ ਕਾਫੀ ਜ਼ਿਆਦਾ ਇੰਟਰਸਟਿੰਗ ਹੋਣ ਵਾਲਾ ਆਉਣ ਆਉਣ ਵਾਲਾ ਲੋਕ ਸਭਾ ਦਾ ਇਲੈਕਸ਼ਨ।
ਸੰਜੀਵ ਜੀ, ਲਗਾਤਾਰ ਜਿਹੜੀ ਅ, akali dal ਤੋਂ ਜਿਹੜੇ ਪਰਿਵਾਰ ਟੁੱਟੇ ਸੀਗੇ ਉਹਨਾਂ ਦੀ ਵਾਪਸੀ ਜਿਹੜੀ ਹੋ ਰਹੀ ਆ, ਕੱਲ ਵੀ ਅ, ਢੀਂਡਸਾ ਪਰਿਵਾਰ ਜਿਹੜਾ ਵਾਪਸੀ ਹੋਈ ਆ, ਤੁਹਾਨੂੰ ਲੱਗਦਾ ਵਾ ਕਿ ਇਸ ਦੇ ਨਾਲ ਜਿਹੜਾ ਵਾ akali dal ਨੂੰ ਜਿਹੜਾ ਫਾਇਦਾ ਹੋ ਸਕਦਾ ਵਾ?
ਦੇਖੋ, ਇਹ ਬਹੁਤ ਜ਼ਰੂਰੀ ਸੀਗਾ। akali dal ਅਸਲ ਦੇ ਵਿੱਚ ਸੁਖਬੀਰ ਬਾਦਲ ਦੀ ਜਿਹੜੀ ਪ੍ਰਧਾਨਗੀ ਸੀ ਉਸ ਨੂੰ ਲੈ ਕੇ ਬਹੁਤ ਸਾਰੇ ਕਿੰਤੂ ਪਰੰਤੂ, ਬਹੁਤ ਸਾਰੇ ਕੁਐਸਚਨ ਸੀਗੇ। ਵੱਡੇ ਬਾਦਲ ਸਾਹਿਬ ਦੇ ਟਾਈਮ ਤੇ ਸਾਰੀਆਂ ਪਾਰਟੀਆਂ ਇੱਕ ਇੰਟੈਕਟ ਸੀਗੀਆਂ। ਅਗਰ ਅਸੀਂ ਗੱਲ ਕਰੀਏ ਤਾਂ ਸੁਖਬੀਰ ਬਾਦਲ ਹੋਣਾ ਦੀ ਜਿਹੜੀ ਪ੍ਰਧਾਨਗੀ, ਇਸ ਨੂੰ ਲੈ ਕੇ ਜਿਹੜੇ ਸੀਨੀਅਰ akali dal ਦੇ ਨੇਤਾ ਸੀਗੇ ਉਹ ਬਹੁਤ ਜ਼ਿਆਦਾ ਆਪਣੇ ਆਪ ਨੂੰ ਦਰਕਨਾਰ ਸਮਝਦੇ ਸੀ। ਉਹਨਾਂ ਨੇ ਹੌਲੀ ਹੌਲੀ ਆਪਣੇ ਆਪ ਨੂੰ ਕਿਨਾਰਾ ਕੀਤਾ। ਲੇਕਿਨ ਹੁਣ ਚੂੰਕਿ ਗਰਾਊਂਡ ਲੈਵਲ ਤੇ ਜਦੋਂ ਬੰਦਾ ਜਾਂਦਾ ਤਾਂ ਪਤਾ ਲੱਗਦਾ ਢੀਂਡਸਾ ਪਰਿਵਾਰ ਨੇ ਆਪਣਾ ਵੱਖਰਾ akali dal ਬਣਾਇਆ, ਲੇਕਿਨ ਉਸ ਦੀ ਪਰਫਾਰਮੈਂਸ ਵੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਬਿਹਤਰੀਨ ਨਹੀਂ ਰਹੀ। ਇਸੇ ਤਰੀਕੇ ਨਾਲ ਜਿਹੜੇ ਜਿਹੜੇ ਬੰਦੇ ਵੀ ਪਾਰਟੀਆਂ ਤੋਂ ਟੁੱਟੇ ਉਹ ਕੱਟਦੇ ਚਲੇ ਗਏ ਆਪਣੇ ਆਪ ਨੂੰ। ਸੋ ਉਹਨਾਂ ਦਾ ਵੀ ਮੁੜ ਕੇ ਪਾਰਟੀ ਵਿੱਚ ਆਉਣਾ ਬਹੁਤ ਵੱਡਾ welcome step ਹੋਣਾ ਚਾਹੀਦਾ।
ਜੀ।
ਸੁਖਬੀਰ ਬਾਦਲ ਉਹਨਾਂ ਨੇ ਪਹਿਲ ਕਦਮੀਆਂ ਕੀਤੀਆਂ ਔਰ ਹੁਣ ਉਹਨਾਂ ਨੇ ਸੰਕੇਤ ਦਿੱਤਾ, ਸੌਫਟ ਕਾਰਨਰ ਦਿੱਤਾ ਕਿ ਬੀਬੀ ਜਗੀਰ ਕੌਰ ਜਿਹੜੇ ਆ ਉਹ ਵੀ ਆਉਣ ਵਾਲੇ ਸਮੇਂ ਵਿੱਚ akali dal ਦੇ ਵਿੱਚ ਸ਼ਾਮਲ ਹੋਣਗੇ। ਰਾਦਰ ਬੀਬੀ ਜਗੀਰ ਕੌਰ ਜੀ ਦੀ ਸਟੇਟਮੈਂਟ ਵੀ ਆਈ ਕਿ ਮੈਂ ਹਮੇਸ਼ਾ ਆਪਣੇ ਆਪ ਨੂੰ ਪਾਰਟੀ ਦਾ ਵਰਕਰ ਸਮਝਿਆ ਔਰ ਪਾਰਟੀ ਦੇ ਨਾਲ ਜੁੜੀ ਰਹੀ, ਮੈਨੂੰ akali dal ਨੇ ਕੱਢਿਆ, ਨਾ ਕਿ ਮੈਂ akali dal ਛੱਡੀ। ਸੋ ਇਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਰੇ ਜਿਹੜੇ ਅਕਾਲੀ ਪੰਥਕ ਜਿੰਨੇ ਲੀਡਰ ਹੈ ਮੁੜ ਕੇ ਇੱਕ ਪਲੇਟਫਾਰਮ ਤੇ shiromani akali dal 'ਚ ਆਉਣ ਜਾ ਰਹੇ ਆ, ਔਰ ਜਿਹਦੇ ਨਾਲ ਇੱਕ ਬਹੁਤ ਵੱਡਾ ਆਪੋਜ਼ਿਟ ਜਿਹੜਾ ਆਪ ਪਾਰਟੀ ਦਾ ਇੱਕ ਅਲਾਇੰਸ ਭਾਰਤੀ ਜਨਤਾ ਪਾਰਟੀ ਔਰ akali dal ਦੇ ਰੂਪ 'ਚ ਸਾਨੂੰ ਦੇਖਣ ਨੂੰ ਮਿਲੇਗਾ, ਔਰ ਇਹ ਅਲਾਇੰਸ ਇੱਕ ਇੱਦਾਂ ਦਾ ਜਿਹੜਾ ਬਹੁਤ ਵੱਡਾ ਚੈਲੰਜ ਹੋਏਗਾ ਆਪ ਪਾਰਟੀ ਦਾ।
ਜੀ। ਅ, ਸੰਜੀਵ ਜੀ, ਪਿਛਲੀ ਵਾਰ ਵੀ ਜਿਹੜਾ ਵਾ ਇਹਨਾਂ ਦਾ bjp ਤੇ akali dal ਜਿਹੜਾ ਗੱਠਜੋੜ ਟੁੱਟਾ ਸੀਗਾ, ਉਹ ਕਿਸਾਨੀ ਅੰਦੋਲਨ ਨੂੰ ਲੈ ਕੇ ਟੁੱਟਾ ਸੀਗਾ, ਤੇ ਦੁਬਾਰਾ ਜਿਹੜਾ ਕਿਸਾਨੀ ਅੰਦੋਲਨ ਜਿਹੜਾ ਵਾ ਚੱਲ ਰਿਹਾ, ਸ਼ਾਇਦ ਅੱਗੇ ਹੋਰ ਜ਼ਿਆਦਾ ਜਿਹੜਾ ਵੱਡਾ ਹੋ ਸਕਦਾ ਵਾ। ਤੁਹਾਨੂੰ ਲੱਗਦਾ ਵਾ ਕਿ ਜਿਹੜਾ ਗੱਠਜੋੜ ਦੇ ਨਾਲ ਜਿਹੜਾ ਵਾ ਇਹ akali dal ਨੂੰ ਜਿਹੜਾ ਨੁਕਸਾਨ ਹੋ ਸਕਦਾ ਵਾ?
ਦੇਖੋ, ਕਿਸਾਨੀ ਅੰਦੋਲਨ ਦੇ ਕੁਝ ਮੁੱਦੇ ਆ, ਲੇਕਿਨ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਇਸ ਵੇਲੇ ਦੇਖਣ ਨੂੰ ਮਿਲ ਰਹੀਆਂ ਕਿ ਪੰਜ ਹੋਰ ਫਸਲਾਂ ਦੇ ਉੱਤੇ ਕੇਂਦਰ ਸਰਕਾਰ ਨੇ ਜਿਸ ਤਰ੍ਹਾਂ ਲਾਸਟ ਮੀਟਿੰਗ ਕਿਸਾਨ ਲੀਡਰਾਂ ਦੇ ਨਾਲ ਹੋਈ ਸੀ, ਉਹਦੇ ਵਿੱਚ ਮੱਕੀ, ਕਪਾਹ ਔਰ ਦਾਲਾਂ ਦੇ ਉੱਤੇ ਵੀ ਐਮ ਐਸ ਪੀ ਦੇਣ ਦੀ ਗੱਲ ਕੀਤੀ, ਔਰ ਇਹ ਸਮਝੌਤਾ ਕਿਤੇ ਨਾ ਕਿਤੇ ਬਣਨ ਦੀ ਸੰਭਾਵਨਾ ਸਾਨੂੰ ਨਜ਼ਰ ਆਈ। ਲੇਕਿਨ ਕਿਸਾਨਾਂ ਦੇ ਵਿੱਚ ਵੀ ਆਪਸ 'ਚ ਬਹੁਤ ਖਿੱਚੋਤਾਣ ਹੈਗੀ। ਪੰਜਾਬ ਦੇ ਤੇਈ ਜ਼ਿਲ੍ਹੇ ਆ, ਲੇਕਿਨ ਬੱਤੀ ਕਿਸਾਨ ਜਥੇਬੰਦੀਆਂ, ਉਹਨਾਂ ਦਾ ਅੰਦੋਲਨ ਕਰਨ ਦਾ ਰਾਹ ਵੀ ਅਲੱਗ-ਅਲੱਗ ਆ। ਇੱਕ ਮੁੱਦੇ ਚਾਹੇ ਸੇਮ ਹੋ ਸਕਦੇ ਆ। ਅਸੀਂ ਪਿਛਲੇ ਦਿਨਾਂ ਵਿੱਚ ਦੇਖਿਆ ਕਿ ਇਹਨਾਂ ਦੀ ਬਿਆਨਬਾਜ਼ੀਆਂ ਵਿੱਚ ਕਿਤੇ ਨਾ ਕਿਤੇ ਕਨਫਲਿਕਟ ਵੀ ਨਜ਼ਰ ਆਉਂਦਾ ਪਿਆ। ਇਸ ਵੇਲੇ ਦਾ ਅੰਦੋਲਨ ਉਸ ਲੈਵਲ ਤੇ ਪਾਵਰਫੁਲ ਨਹੀਂ ਹੈ ਜਿਸ ਤਰੀਕੇ ਨਾਲ ਕਿਸਾਨ ਅੰਦੋਲਨ ਪਹਿਲਾਂ ਜਿਹੜਾ ਹੋਇਆ ਸੀਗਾ ਜਿੰਨਾ ਪਾਵਰਫੁਲ ਸੀ।
ਜੀ।
ਇਸ ਵਾਰ ਹਰਿਆਣਾ ਗਵਰਨਮੈਂਟ ਨੇ ਸ਼ੰਭੂ ਬਾਰਡਰ ਦੇ ਉੱਤੇ ਜਿਸ ਤਰੀਕੇ ਨਾਲ ਬੈਰੀਕੇਡਿੰਗ ਕੀਤੀ, ਕਿਸਾਨ ਅੰਦੋਲਨ ਨੂੰ ਕ੍ਰਸ਼ ਕਰਨ ਦੀ ਪੂਰਾ ਜਿਹੜਾ ਯਤਨ ਉਹਨਾਂ ਨੇ ਕੀਤਾ, ਔਰ ਲੱਗ ਰਿਹਾ ਕਿ ਇਹ ਅੰਦੋਲਨ ਜਿਹੜਾ ਆਪਣੇ ਨਿਘਾਰ ਵੱਲ ਨੂੰ ਜਾ ਰਿਹਾ, ਔਰ ਇਹ ਅੰਦੋਲਨ ਜਿਹੜਾ ਹੁਣ ਉਸ ਲੈਵਲ ਦੇ ਉੱਤੇ ਇਹਦੇ ਕੋਲ ਉਹ ਜਿਹੜੀ ਹੈ ਗੱਲਬਾਤ ਨਹੀਂ ਰਹੀ।
ਭਾਰਤੀ ਜਨਤਾ ਪਾਰਟੀ ਔਰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਲਗਾਤਾਰ ਕਿਸਾਨਾਂ ਨੂੰ ਐਡਰੈਸ ਕਰਦੇ ਆ ਆਪਣੀਆਂ ਪਾਲਿਸੀਜ਼ ਦੇ ਥਰੂ, ਔਰ ਉਹਨਾਂ ਨੇ ਕਿਸਾਨ ਨਿਧੀ ਦੇ ਰੂਪ ਦੇ ਵਿੱਚ ਕਿਸਾਨ ਸਨਮਾਨ ਨਿਧੀ, ਉਹਦੀ ਲਗਾਤਾਰ ਕਿਸ਼ਤਾਂ ਜਾਰੀ ਕਰਕੇ ਹਰ ਮਹੀਨੇ ਦੋ ਹਜ਼ਾਰ ਰੁਪਈਆ ਜਿਹੜਾ ਕਿਸਾਨਾਂ ਦੇ ਖਾਤੇ ਵਿੱਚ ਪਾਉਣਾ, ਸੋ ਨਵੀਆਂ ਨਵੀਆਂ ਯੋਜਨਾਵਾਂ ਕਿਸਾਨਾਂ ਲਈ ਲੈ ਕੇ ਆਉਣੀਆਂ। ਸੋ ਇਹ ਇੱਕ ਮੁੱਦਾ ਵੀ ਜਿਹੜਾ ਐਮ ਐਸ ਪੀ ਦਾ, ਇਸ ਨੂੰ ਵੀ ਹੱਲ ਕਰਨ ਵਾਸਤੇ ਇਹ ਸਰਕਾਰ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਔਰ ਇੱਦਾਂ ਲੱਗਦਾ ਪਿਆ ਕਿ ਹੁਣ ਇਹ ਮੁੱਦਾ ਸ਼ਾਇਦ ਕਿਤੇ ਬੈਕ ਸਟੇਜ ਤੇ ਜਾਏਗਾ ਔਰ ਇਲੈਕਸ਼ਨ ਦਾ ਜਿਹੜਾ ਬਾਕੀ ਮੁੱਦੇ ਆ ਉਹ ਮੇਨ ਸਟ੍ਰੀਮ ਦੇ ਵਿੱਚ ਆਉਣ।
ਸੰਜੀਵ ਜੀ, ਕਿਵੇਂ ਦੇਖਦੇ ਹੋ ਕਿ bjp ਇਸ ਟਾਈਮ ਜਿਹੜਾ ਵਾ ਕਾਫੀ ਅੱਛੀ ਪਰਫਾਰਮੈਂਸ ਦੇ ਰਹੀ ਹੈ, ਬਾਕੀ ਸਟੇਟਾਂ ਦੇ ਵਿੱਚ ਵੀ ਕਾਫੀ ਅੱਛਾ ਕੰਮ ਕਰ ਰਹੀ ਆ, ਤੇ ਤੁਹਾਨੂੰ ਲੱਗਦਾ ਵਾ ਕਿ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਇਲੈਕਸ਼ਨ ਹੋ ਰਹੇ ਆ ਲੋਕ ਸਭਾ ਦੇ, ਤੇ ਉਸ ਵਿੱਚ ਜਿਹੜੀ ਪਾਵਰ ਆ ਉਹ bjp ਆਪਣੇ ਹੱਥ ਦੇ ਵਿੱਚ ਰੱਖੂਗੀ ਸਾਰੀ?
ਜੀ, ਤੁਹਾਡੀ ਆਵਾਜ਼ ਥੋੜੀ ਜਿਹੀ ਵਿੱਚ ਡਿਸਟਰਬ ਹੋਈ, ਮੈਂ ਚਾਹੂੰਗਾ ਕਿ ਆਪਣਾ ਕੁਐਸਚਨ ਜਰਾ ਥੋੜਾ ਜਿਹਾ ਦੁਬਾਰਾ ਰਿਪੀਟ ਕਰ ਦਿਓ।
ਸੰਜੀਵ ਜੀ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਆ ਲੋਕ ਸਭਾ ਦੇ, ਉਹਦੇ ਵਿੱਚ ਜਿਹੜੀ bjp ਜਿਹੜੀ ਪਾਵਰ ਆਪਣੇ ਜਿਹੜੀ ਪੂਰੀ ਹੱਥ ਦੇ ਵਿੱਚ ਆਪਣੇ ਰੱਖੇਗੀ?
ਦੇਖੋ, bjp ਇਸ ਵਾਰ ਦਾ ਜਿਹੜਾ ਇਲੈਕਸ਼ਨ ਆ, ਮਤਲਬ ਰਾਦਰ ਹਰ ਇਲੈਕਸ਼ਨ ਨੂੰ ਇਸ ਤਰੀਕੇ ਨਾਲ ਲੜਦੀ ਆ ਕਿ ਜਿੱਦਾਂ ਉਹਦਾ ਆਖਰੀ ਇਲੈਕਸ਼ਨ ਹੁੰਦਾ, ਪੂਰੀ ਪਾਵਰ ਜਿਹੜੀ ਆ ਉਹ ਝੋਂਕ ਦਿੰਦੀ ਆ ਔਰ ਕੋਈ ਕਸਰ ਜਿਹੜੀ ਆ ਉਹ ਨਹੀਂ ਛੱਡਦੀ। bjp ਨੇ ਨਾਰਾ ਦਿੱਤਾ ਕਿ ਤਿੰਨ ਸੌ ਸੱਤਰ ਪਾਰ ਔਰ ਐਨ ਡੀ ਏ ਚਾਰ ਸੌ ਪਾਰ। ਸੋ ਜਦੋਂ ਐਡਾ ਵੱਡਾ ਟਾਰਗੇਟ ਤੁਸੀਂ ਸੈੱਟ ਕਰਦੇ ਆ ਤਾਂ ਆਪੋਜੀਸ਼ਨ ਲਈ ਕੋਈ ਸਪੇਸ ਨਹੀਂ ਬਚਦੀ।
ਜੀ।
bjp ਹਰ ਉਹ ਤਰੀਕਾ ਜਿਹਦੇ ਨਾਲ ਪਾਵਰ 'ਚ ਆਇਆ ਜਾ ਸਕਦਾ ਉਹ ਇਸਤੇਮਾਲ ਕਰਦੀ ਆ। ਉਹ ਅਸੀਂ ਬਹੁਤ ਵਾਰੀ ਦੇਖ ਵੀ ਲਿਆ, ਚਾਹੇ ਉਹ ਚੰਡੀਗੜ੍ਹ ਦੇ ਮੇਅਰ ਦੇ ਇਲੈਕਸ਼ਨ ਸੀਗੇ, ਚਾਹੇ ਮਹਾਰਾਸ਼ਟਰ ਦੀਆਂ ਜਿਹੜੀ ਆ ਅਸੀਂ ਦੇਖਿਆ ਤਖਤਾ ਪਲਟ ਹੋਇਆ, ਚਾਹੇ ਹਿਮਾਚਲ ਦੇ ਵਿੱਚ ਵੀ ਅਸੀਂ ਦੇਖਿਆ ਕਿ ਹੁਣ ਰਾਜ ਸਭਾ ਦੇ ਇਲੈਕਸ਼ਨ ਕ੍ਰਾਸ VOTING ਹੋ ਗਈ। bjp ਹਰ ਤਰੀਕਾ ਇਸਤੇਮਾਲ ਕਰਦੀ ਆ ਕਿ ਤਾਂ ਕਿ ਪਾਵਰ ਦੇ ਵਿੱਚ ਆਇਆ ਜਾਏ। ਸੋ ਇਹਨਾਂ ਇਲੈਕਸ਼ਨ ਦੇ ਵਿੱਚ ਵੀ bjp ਕੋਈ ਕਸਰ ਛੱਡਣ ਨਹੀਂ ਵਾਲੀ ਔਰ ਰਾਦਰ ਜ਼ਮੀਨੀ ਪੱਧਰ ਦੇ ਉੱਤੇ ਉਹਨਾਂ ਦੇ ਵਰਕਰਸ, ਉਹਨਾਂ ਦੇ ਲੀਡਰ ਜਿਹੜੇ ਆ ਉਹ ਲਗਾਤਾਰ ਪੰਜਾਬ ਦੇ ਦੌਰਿਆਂ ਦੇ ਉੱਤੇ ਪੰਜਾਬ 'ਚ ਕੰਮ ਕਰ ਰਹੇ ਆ ਔਰ ਉਹਦੀ ਫੀਡਬੈਕ ਵੀ ਜਿਹੜੀ ਆ ਪੂਰੀ ਜਿਹੜੀ ਹਾਈ ਕਮਾਂਡ ਨੂੰ ਜਾਂਦੀ ਪਈ ਹੈ। bjp ਇਸ ਇਲੈਕਸ਼ਨ 'ਚ ਲੱਗ ਰਿਹਾ ਕਿ ਬਿਹਤਰ ਪਰਫਾਰਮ ਕਰੇਗੀ, ਨਾ ਸਿਰਫ ਭਾਰਤ ਦੇ ਵਿੱਚ ਤਾਂ ਉਹਨਾਂ ਨੇ ਜਿਹੜਾ ਆਪਣਾ ਟੀਚਾ ਸੈੱਟ ਕੀਤਾ ਉਹਦੇ ਨੇੜੇ ਤੇੜੇ, ਕਿਉਂਕਿ ਬਹੁਤ ਸਾਰੇ ਜਿੰਨੇ ਵੀ ਸਾਡੇ ਕੋਲ ਜਿਹਨੂੰ ਅਸੀਂ ਕਹਿ ਸਕਦੇ ਕਿ ਅਸੀਂ ਚੋਣਾਂ ਦੀ ਜਿਹੜੇ ਸਰਵੇਖਣ ਹੁੰਦੇ ਆ ਉਹਦੇ ਵਿੱਚ ਕਲੀਅਰ ਹੀ ਨਜ਼ਰ ਆ ਰਿਹਾ ਕਿ ਭਾਰਤੀ ਜਨਤਾ ਪਾਰਟੀ ਬਹੁਤ ਜ਼ਿਆਦਾ ਲੀਡ ਤੇ ਬਹੁਤ ਅਪਰ ਐਜ ਤੇ ਹੈ ਬਾਕੀ ਪਾਰਟੀਆਂ ਦੇ ਨਾਲੋਂ। ਔਰ ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ bjp ਜਿਹੜਾ ਬਿਹਤਰ ਪਰਫਾਰਮ ਕਰੇਗੀ, ਚਾਹੇ ਉਹ ਪੰਜ ਸੀਟਾਂ ਦੇ ਉੱਤੇ ਕੰਟੈਸਟ ਕਰੇ, ਲੇਕਿਨ ਉਹ ਉਹਨਾਂ ਦਾ ਜਿਹੜਾ ਇਲੈਕਸ਼ਨ ਆ ਉਹ ਬਿਹਤਰੀਨ ਪਰਫਾਰਮੈਂਸ ਵੱਲ ਨੂੰ ਦਿਖਾਈ ਦੇ ਰਿਹਾ।
ਸੰਜੀਵ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਵਧੀਆ ਇੱਕ ਜਾਣਕਾਰੀ ਦਿੱਤੀ। ਇਸੇ ਤਰ੍ਹਾਂ ਅਸੀਂ ਫਿਰ ਦੁਬਾਰਾ ਤੁਹਾਡੇ ਤੋਂ ਜਾਣਕਾਰੀ ਲੈਂਦੇ ਰਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।
Thank you, Tehelka team ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਹਮੇਸ਼ਾ ਅੱਛੇ ਅੱਛੇ ਮੁੱਦੇ ਜਿਹੜੇ ਲੈ ਕੇ ਆਉਂਦੇ ਹੋ, ਬਹੁਤ ਬਹੁਤ ਸ਼ੁਕਰੀਆ, thank you.